ਸਮੁੱਚੇ ਇਲਾਕਾ ਨਿਵਾਸੀਆਂ ਨੂੰ, ਪੰਜਾਬੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਬਾਬਾ ਜੀ ਦੇ ਆਗਮਨ ਪੁਰਬ ਦੀ ਖੁਸ਼ੀ ਵਿੱਚ ਅੱਜ 7100 ਮੀਟਰ ਪੱਗਾਂ ਦਾ ਜਿਹੜਾ ਲੰਗਰ ਅਸੀਂ ਲਾਇਆ, ਇਹ ਬਾਬਾ ਜੀ ਦੀ ਕਿਰਪਾ ਸਦਕਾ ਹੋਇਆ। ਇਹਦੇ ਪਿੱਛੇ ਇੱਕ ਮਕਸਦ ਹੈ ਤਾਂ ਕਿ ਜਿਹੜੇ ਨੌਜਵਾਨ ਪਤਿਤਪੁਣੇ ਵੱਲ ਚਲੇ ਗਏ ਨੇ, ਦਸਤਾਰਾਂ ਨਹੀਂ ਸਜਾਉਂਦੇ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਸਾਡੇ ਦਸ਼ਮੇਸ਼ ਪਿਤਾ ਨੇ ਸਰਬੰਸ ਵਾਰਿਆ, ਸਾਡੇ ਸ਼ਹੀਦ ਸਿੰਘ ਦੇਗਾਂ 'ਚ ਉਬਲੇ ਗਏ, ਚਰਖੜੀਆਂ ਚੜ੍ਹੇ, ਬੰਦ ਬੰਦ ਕਟਾਏ। ਅਸੀਂ ਉਹਨਾਂ ਦੀਆਂ ਕੁਰਬਾਨੀਆਂ ਨੂੰ ਭੁੱਲ ਕੇ ਜਿਹੜੇ ਆ ਨਾਈਆਂ ਦੇ ਮੂਹਰੇ ਬਹਿ ਕੇ ਦਾੜ੍ਹੀ ਕੇਸ ਕਤਲ ਕਰਾਉਂਦੇ ਆ, ਤੇ ਮੈਂ ਸਮਝਦਾ ਵੀ ਉਹਨਾਂ ਨੂੰ ਅੱਜ ਇੱਕ ਮੈਸੇਜ ਦੇ ਰਿਹਾ ਤਾਂ ਕਿ ਨੌਜਵਾਨ ਜਿਹੜੇ ਸਿੱਖੀ ਨਾਲ ਜੁੜਨ। ਤੈਨੂੰ ਮਿਲ ਗਿਆ ਕਾਕਾ, ਤੈਨੂੰ ਮਿਲ ਗਿਆ, ਮੈਂ ਆਪ ਦਿੱਤਾ ਦਮਾਲਾ ਤੈਨੂੰ। ਤੈਨੂੰ ਕਿਹਨੂੰ ਦਿੱਤਾ? ਮੈਂ ਖੁਦ ਦਿੱਤਾ ਤੈਨੂੰ। ਮੈਂ ਨੌਜਵਾਨਾਂ ਨੂੰ ਦੇ ਲਈ ਹੀ ਇਹ ਲਾਇਆ। ਨੌਜਵਾਨਾਂ ਨੂੰ ਇਹੀ ਦੱਸਣਾ ਚਾਹੁੰਦੇ ਆ ਕਿ ਤੁਸੀਂ ਦਸਤਾਰ ਸਜਾ ਕੇ ਆਪਣੇ ਸ਼ੀਸ਼ੇ ਦੇ ਮੂਹਰੇ ਹੋਈਏ। ਜਦੋਂ ਸ਼ੀਸ਼ੇ ਮੂਹਰੇ ਹੋਵਾਂਗੇ, ਉਦੋਂ ਪਤਾ ਲੱਗੂਗਾ ਵੀ ਮੈਂ ਮੋਨਾ ਸੋਹਣਾ ਲੱਗਦਾ ਸੀ ਜਾਂ ਦਸਤਾਰ ਨਾਲ ਸੋਹਣਾ ਲੱਗਦਾ। ਆਹ ਨੌਜਵਾਨ, ਇਹਨੂੰ ਦਿਓ ਪਹਿਲਾਂ 6 ਮੀਟਰ। ਅੱਜ ਤੁਸੀਂ ਦੇਖੋ, ਵੱਡੀ ਗਿਣਤੀ ਵਿੱਚ ਅਸੀਂ ਇੱਥੇ ਮਾਸਟਰ ਵੀ ਬੁਲਾਏ ਆ ਜਿਹੜੇ ਸੋਹਣੀ ਦਸਤਾਰ ਸਜਾਉਂਦੇ ਨੇ। ਸਭ ਤੋਂ ਪਹਿਲਾਂ ਅਸੀਂ ਇੱਕ ਦਸਤਾਰ ਸਾਡੇ ਹਿੰਦੂ ਮੇਰੇ ਭਰਾ ਐਮਐਲਏ ਪੱਪੀ ਪਰਾਸ਼ਰ ਜੀ ਦੇ ਸਿਰ ਤੇ ਸਜਾਈ, ਤਾਂ ਕਿ ਇੱਕ ਮੈਸੇਜ ਦੇ ਸਕੀਏ ਵੀ ਸਾਡੇ ਹਿੰਦੂ ਸਿੱਖਾਂ ਵਿੱਚ ਕੋਈ ਫਰਕ ਨਹੀਂ। ਧਰਮ ਦੇ ਨਾਂ ਤੇ ਜਿਹੜੀਆਂ ਪਾਰਟੀਆਂ ਵੰਡੀਆਂ ਪਾਉਂਦੀਆਂ, ਉਹਨਾਂ ਨੂੰ ਪੰਜਾਬ ਦੇ ਵਿੱਚ ਕੋਈ ਸਥਾਨ ਨਹੀਂ। ਸਾਡੇ ਹਿੰਦੂ, ਸਿੱਖ, ਮੁਸਲਮ, ਈਸਾਈਆਂ ਵਿੱਚ ਕੋਈ ਭੋਰਾ ਫਰਕ ਨਹੀਂ, ਇੱਕੋ ਖੂਨ ਆ, ਇੱਕ ਬਾਪ ਦੇ ਪੁੱਤ ਆਂ। ਇਸ ਲਈ ਇੱਕ ਮੈਸੇਜ ਦਿੱਤਾ। ਦੂਸਰਾ, ਪੱਗਾਂ ਦਾ ਲੰਗਰ ਲਾਉਣ ਪਿੱਛੇ ਇੱਕ ਹੋਰ ਮੈਸੇਜ ਹੈ ਕਿ ਜਿਹੜੇ ਨੌਜਵਾਨ ਸਿੱਖੀ ਤੋਂ ਪਰੇ ਹੋ ਰਹੇ ਨੇ, ਉਹਨਾਂ ਨੂੰ ਸਿੱਖੀ ਨਾਲ ਜੋੜੀਏ।
ਕਮਲਪ੍ਰੀਤ ਸਿੰਘ।
ਕਿੱਦਾਂ ਲੱਗ ਰਿਹਾ ਦਸਤਾਰਾਂ ਦਾ?
ਬਹੁਤ ਵਧੀਆ ਲੱਗ ਰਿਹਾ, ਜਿਨ੍ਹਾਂ ਨੇ ਦਸਤਾਰਾਂ ਦਾ ਆਪਣਾ ਲੰਗਰ ਲਗਾਇਆ ਹੈਗਾ ਵਾ। ਮੈਂ ਨੌਜਵਾਨਾਂ ਨੂੰ ਆਹੀ ਦੇਣਾ ਚਾਹੁੰਦਾ ਵਾਂ ਕਿ ਤੁਸੀਂ ਆਪਣੇ ਜਿਹੜੇ ਨਸ਼ੇ ਵਗੈਰਾ ਵੱਲ ਜਾਂਦੇ ਪਏ ਹੋ, ਉਸ ਨੂੰ ਛੱਡ ਕੇ ਆਪਣੇ ਦਸਤਾਰਾਂ ਵੱਲ ਆਓ, ਆਪਣੀ ਸਿੱਖੀ ਵੱਲ ਆਓ, ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋਵੋ ਤੇ ਆਪਣੀ ਸਿੱਖੀ ਨਾਲ ਜੁੜੋ, ਕਿਉਂਕਿ ਆਉਣ ਵਾਲਾ ਟਾਈਮ ਜੋ ਹੈਗਾ ਉਹ ਸਿੱਖੀ ਦਾ ਹੀ ਹੈਗਾ ਵਾ।
ਉਪਰਾਲਾ ਨੌਜਵਾਨਾਂ ਨੂੰ ਸਿੱਖੀ ਨਾਲ ਜੋੜਨ ਦਾ ਕਿੱਦਾਂ ਦੇਖਦੇ ਹੋ?
ਇਹ ਸਾਰਿਆਂ ਨਾਲੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਰੇ ਸੰਸਾਰ ਦੀ ਸੰਗਤ ਨੂੰ, ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਬਾਬਾ ਦੀਪ ਸਿੰਘ ਜੀ ਦੇ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈਆਂ। ਜਿਹੜੇ ਸਾਡੇ ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਨੇ, ਇਹ ਇਹੋ ਜਿਹੇ ਉਪਰਾਲੇ ਕਰਦੇ ਰਹਿੰਦੇ ਨੇ, ਦਸਤਾਰਾਂ ਦੇ ਲੰਗਰ ਲਾਉਂਦੇ ਨੇ ਔਰ ਗੁਰੂ ਘਰਾਂ 'ਚ ਕੀਰਤਨ ਦਰਬਾਰ ਕਰਵਾਉਂਦੇ ਨੇ, ਸੇਵਾ ਕਰਦੇ ਨੇ। ਇਹ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਔਰ ਮੈਂ ਦਿਲੋਂ ਅਪੀਲ ਕਰਦਾ ਵੀ ਪਰਮਾਤਮਾ ਹਰ ਇੱਕ ਇਨਸਾਨ ਨੂੰ ਇਹੋ ਜਿਹੀ ਸਮਿਤੀ ਦੇਵੇ ਵੀ ਉਹ ਇਹੋ ਜਿਹੇ ਉਪਰਾਲੇ ਕਰਦੇ ਰਹਿਣ, ਰਾਜਨੀਤੀ ਤੋਂ ਉੱਪਰ ਉੱਠ ਕੇ ਧਾਰਮਿਕ ਕੰਮਾਂ ਦੇ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕਰਨ, ਜੋ ਅੱਜ ਦੀ ਨੌਜਵਾਨ ਪੀੜ੍ਹੀ ਨਸ਼ੇ ਤੋਂ ਔਰ ਆਪਣੇ ਜੋ ਸੱਭਿਆਚਾਰ ਆ ਉਹਨਾਂ ਜੁੜ ਕੇ ਰਹੇ।
ਕਿੰਨਾ ਉਤਸ਼ਾਹ ਲੱਗ ਰਿਹਾ ਦਸਤਾਰ ਸਜਾਉਣ?
ਮੈਂ ਕਿਹਾ ਜੀ ਬਹੁਤ ਉਤਸ਼ਾਹ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਨੌਜਵਾਨ ਅੱਜ ਦਸਤਾਰਾਂ ਸਜਾ ਕੇ ਗਏ ਨੇ ਔਰ ਹਜੇ ਵੀ ਆ ਰਹੇ ਨੇ। ਬਹੁਤ ਬਹੁਤ ਧੰਨਵਾਦ ਸਿੱਧੂ ਸਾਹਿਬ ਦਾ ਅਸੀਂ ਕਰਨਾ ਚਾਹੁੰਦੇ ਹਾਂ ਨੌਜਵਾਨ ਪੀੜ੍ਹੀ ਵੱਲੋਂ।
ਜੀ ਭਾਈ, ਧਿਆਨ ਰੱਖੋ ਆਪਣੇ ਤਾਂ ਸਾਰੇ।
ਵੀਡੀਓ ਬਣਾ ਇਹਨਾਂ ਭਾਈ ਦੁਬਾਰਾ ਕਰਾ ਲਈਏ ਵੀਡੀਓ ਬਣਾਓ। ਉਹ ਭਰਾਵਾ ਪਿੱਛੇ ਆ ਜੀ, ਉਹ ਪੀਲੀ ਪੱਗ ਵਾਲੇ ਭਾਈ ਸਾਹਿਬ, ਉਹ ਨੇਤਾ ਜੀ, ਉਹ ਕਹਿੰਦੇ ਮੈਂ ਨਹੀਂ ਦੇਣਾ। ਪ੍ਰਧਾਨ ਜੀ ਖੜ ਜਾਓ ਯਾਰ ਇੱਕ ਮਿੰਟ। ਮੁੰਡੇ ਵਾਲੇ ਵੱਲੋਂ, ਕੁੜੀ ਵਾਲੇ ਵੱਲੋਂ। ਆਹਾ ਆਓ ਚਲੋ, ਆਈ ਚਲੋ, ਲੈ ਲੈ ਨਿਕਲੀ ਚਲੋ, ਨਿਕਲੀ ਚਲੋ।